ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਤੇ ਅੱਜ ਦੋਸਤੋ ਗੱਲਬਾਤ ਕਰਾਂਗੇ ਫੇਸਬੁੱਕ ਤੇ YouTube channel ਦੇ ਬਾਰੇ ਦੇ ਵਿੱਚ, ਕਿਉਂਕਿ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ YouTube ਦੇ ਉੱਤੇ ਤੇ ਫੇਸਬੁੱਕ ਦੇ ਉੱਤੇ ਬਹੁਤ ਗੁੰਮਰਾਹਕੁਨ ਪ੍ਰਚਾਰ ਕਰਕੇ ਜਿਹੜਾ ਆ ਉਹ ਬਹੁਤ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਤੁਸੀਂ ਸੋਸ਼ਲ ਮੀਡੀਆ ਤੋਂ, ਖਾਸ ਤੌਰ ਤੇ YouTube ਤੇ ਫੇਸਬੁੱਕ ਤੋਂ ਲੱਖਾਂ ਰੁਪਏ ਕਮਾ ਸਕਦੇ ਹੋ। ਲੱਖਾਂ ਰੁਪਏ ਜ਼ਰੂਰ ਕਮਾਏ ਜਾ ਸਕਦੇ ਆ, ਪਰ ਉਹ ਕਿਹਦੇ ਲਈ ਹੈ, ਕੌਣ ਕਮਾ ਸਕਦਾ, ਕੌਣ ਨਹੀਂ ਕਮਾ ਸਕਦਾ, ਕ੍ਰਾਈਟੀਰੀਆ ਕੀ ਹੈ, ਕੰਮ ਕਿਵੇਂ ਕਰਨਾ ਹੈ, ਉਹਦੇ ਬਾਰੇ ਕੋਈ ਨਾ ਦੱਸਦਾ, ਨਾ ਹੀ ਕਿਸੇ ਕੋਲ ਪੂਰੀ ਇਨਫੋਰਮੇਸ਼ਨ ਹੈ। ਸਾਰੀਆਂ mostly more than ninety percent fake information ਹੈ, ਗੁੰਮਰਾਹ ਕਰਨ ਵਾਲੀ ਜਿਹੜਾ ਉਹ ਇਨਫੋਰਮੇਸ਼ਨ ਆ, ਜਿਹਦੇ ਨਾਲ ਸਾਡੇ ਅੱਜ ਕੱਲ੍ਹ ਜਿਹੜੇ ਵੀਰ ਭੈਣਾਂ ਭਾਈ ਨੇ ਉਹ ਕਾਮਯਾਬ ਤਾਂ ਹੋਣਾ ਚਾਹੁੰਦੇ ਨੇ ਫੇਸਬੁੱਕ YouTube ਤੋਂ, ਪਰ ਉਹ ਸ਼ੁਰੂਆਤ ਨਹੀਂ ਕਰ ਪਾਉਂਦੇ। ਜੇ ਇੱਕ ਸ਼ੁਰੂਆਤ ਕਰ ਲੈਂਦੇ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਰਨਾ ਕੀ ਹੈ। ਸੋ ਜਿਵੇਂ ਮੈਂ ਦੱਸਿਆ ਕਿ ਮੇਨ ਸਾਡਾ ਜਿਹੜਾ ਟੌਪਿਕ ਹੈ YouTube ਤੇ ਫੇਸਬੁੱਕ ਚੈਨਲ ਦੇ ਬਾਰੇ ਹੀ ਰਹਿਣ ਵਾਲਾ, ਪਰ ਨਾਲ ਦੀ ਨਾਲ ਪੰਜ ਅਸੀਂ ਪੁਆਇੰਟਸ ਜਿਹੜੇ ਨੇ ਉਹ ਕਵਰ ਕਰਾਂਗੇ। ਤੇ ਇਹ ਪੰਜ ਪੁਆਇੰਟਸ ਦੋਸਤੋ ਇਕੱਲੇ ਇਹ ਨਹੀਂ ਕਿ YouTube Facebook channel ਦੇ ਬਾਰੇ ਹੀ ਅਸੀਂ ਦੱਸਾਂਗੇ, ਬਲਕਿ ਅਸੀਂ ਨਾਲ ਦੀ ਨਾਲ ਦੋ ਪੁਆਇੰਟਸ ਜਿਹੜੇ ਨੇ ਉਹ ਉਹ ਵੀ ਲਏ ਨੇ। ਤੀਸਰਾ ਤੇ ਪੰਜਵਾਂ ਪੁਆਇੰਟ ਅਸੀਂ ਉਹ ਵੀ ਲਿਆ ਨੇ ਜਿਹੜਾ ਤੁਹਾਡੀ ਜ਼ਿੰਦਗੀ 'ਚ ਵੈਸੇ ਵੀ ਕੰਮ ਆਊਗਾ ਜੇ ਤੁਸੀਂ ਇਹਦੇ ਤੇ ਗੌਰ ਕਰੋਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੂਰਾ ਜ਼ਰੂਰ ਦੇਖਿਓ। ਜੇ ਤੁਸੀਂ YouTube Facebook ਦੇ ਬਾਰੇ ਇਨਫੋਰਮੇਸ਼ਨ ਚਾਹੁੰਦੇ ਹੋ, ਕਾਮਯਾਬ ਇਨਸਾਨ ਬਣਨਾ ਚਾਹੁੰਦੇ ਹੋ, ਕੰਮ ਦੀਆਂ ਗੱਲਾਂ ਜਿਹੜੀਆਂ ਨੇ ਕੋਈ ਇੱਕ ਦੋ ਜਿਹੜੀਆਂ ਨੇ ਉਹ ਸਮਝਣੀਆਂ ਚਾਹੁੰਦੇ ਹੋ, ਤੇ ਉਹਦੇ ਤੇ ਅਸੀਂ ਗੱਲਬਾਤ ਕਰਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਸ਼ੇਅਰ ਕਰ ਦਿਓ ਤੇ ਸ਼ੁਰੂਆਤ ਦੇ ਵਿੱਚ ਬੇਨਤੀ ਕਿ ਬਾਅਦ ਦੇ ਵਿੱਚ ਤੁਸੀਂ ਭੁੱਲ ਜਾਂਦੇ ਹੋ, ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਚੰਗੀਆਂ ਕੰਮ ਦੀਆਂ ਬਿਲਕੁਲ ਸਹੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਸੀਂ ਗੁੰਮਰਾਹ ਹੋਣ ਤੋਂ ਜਿਹੜਾ ਤੁਹਾਡਾ ਬਚਾਅ ਹੋ ਜਾਏ। ਸੋ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ ਸਮਾਂ ਜ਼ਾਇਆ ਕੀਤਿਆਂ ਬਗੈਰ। YouTube Facebook channel, ਹਰ ਕੋਈ ਚਾਹੁੰਦਾ ਕਿ YouTube ਤੇ Facebook channel ਬਣਾ ਲਈਏ ਤੇ ਉਹਦੇ ਤੋਂ ਲੱਖਾਂ ਰੁਪਈਏ ਕੱਢ ਲਈਏ। ਨੋ ਡਾਊਟ ਕਿ Facebook ਤੇ YouTube ਪੈਸੇ ਦਿੰਦੇ ਨੇ ਜੇ ਤੁਸੀਂ ਉਹ 'ਤੇ ਚੰਗਾ ਕੰਟੈਂਟ ਅਪਲੋਡ ਕਰਦੇ ਹੋ, ਪਰ ਉਹਦੇ ਲਈ ਜਿਹੜਾ ਤੁਹਾਨੂੰ ਥੋੜ੍ਹਾ ਜਿਹਾ ਸ਼ੁਰੂਆਤ ਦੇ ਵਿੱਚ ਇੱਕ ਨੌਲੇਜ ਕਹਿ ਲਈਏ ਜਾਂ ਕੁਛ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਜਿਹੜੀਆਂ ਨਹੀਂ ਪਤਾ ਹੁੰਦੀਆਂ। ਕਈ ਵੀਰ ਭਰਾ ਹੋਰਾਂ ਦੀਆਂ ਵੀਡੀਓਜ਼ ਚੱਕ ਕੇ ਅਪਲੋਡ ਕਰਨ ਲੱਗ ਜਾਂਦੇ ਨੇ, ਕਈ ਫੋਟੋ ਪੋਸਟ ਕਰਨ ਲੱਗ ਜਾਂਦੇ ਨੇ, ਕਈ ਲੋਕਾਂ ਦੀਆਂ ਵੀਡੀਓ ਸ਼ੇਅਰ ਕਰਨ ਲੱਗ ਜਾਂਦੇ ਨੇ। ਤੁਹਾਨੂੰ ਕੱਖ ਨਹੀਂ ਪੱਲੇ ਪੈਣਾ ਸਾਰੀ ਜ਼ਿੰਦਗੀ ਵੀ, ਚਾਹੇ ਤੁਸੀਂ YouTube Facebook 'ਤੇ ਲੱਗੇ ਰਹੋ, ਜੇ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਰਹੇ। ਸੋ ਸਭ ਤੋਂ ਪਹਿਲਾ ਕੰਮ ਹੈ YouTube ਤੇ Facebook 'ਤੇ ਚੈਨਲ ਕ੍ਰੀਏਟ ਕਰੋ। ਚੈਨਲ ਕ੍ਰੀਏਟ ਕਰਨ ਦੇ ਲਈ YouTube Facebook 'ਤੇ ਕਾਫੀ ਸਾਰੀਆਂ ਵੀਡੀਓਜ਼ ਪਈਆਂ ਨੇ, ਉਹਨਾਂ ਦੀ ਤੁਸੀਂ ਮਦਦ ਲੈ ਸਕਦੇ ਆ, ਪਰ ਇਹ ਕੋਈ ਔਖਾ ਕੰਮ ਨਹੀਂ। ਜੇ ਤੁਸੀਂ ਥੋੜ੍ਹੀ ਬਹੁਤ ਇੰਗਲਿਸ਼ ਵੀ ਜਾਣਦੇ ਆ, ਅੰਗਰੇਜ਼ੀ ਜਾਣਦੇ ਆ, ਤਾਂ ਕੁਛ ਵੀ ਨਹੀਂ, ਆਪਣੀ ਪ੍ਰੋਫਾਈਲ ਤੋਂ, ਆਪਣੀ ਜੀਮੇਲ ਤੋਂ ਤੁਸੀਂ YouTube 'ਤੇ ਜਾਓ YouTube 'ਤੇ ਜਾਓਗੇ ਤਾਂ ਇਸ ਸਕਰੀਨ ਦੇ ਇਸ ਪਾਸੇ ਇੱਕ ਤੁਹਾਨੂੰ ਆਪਸ਼ਨ ਨਜ਼ਰ ਆਊਗਾ, ਫੋਟੋ ਜਿਹੀ ਨਜ਼ਰ ਆਊਗੀ, ਕੁਛ ਉੱਤੇ ਲਿਖਿਆ, ਉੱਤੇ ਕਲਿੱਕ ਕਰੋਗੇ, ਐਡ ਅਕਾਊਂਟ, ਛੋਟੇ ਛੋਟੇ ਦੋ ਚਾਰ ਆਪਸ਼ਨ ਨੇ ਉਹਦੇ ਵਿੱਚ। ਜੀਮੇਲ ਆਈਡੀ ਭਰੋਗੇ ਜੇ ਹੈਗੀ ਆ, ਜੇ ਨਹੀਂ ਜੀਮੇਲ ਦੀ ਆਈਡੀ ਹੈਗੀ ਜੀਮੇਲ ਦੀ ਆਈਡੀ ਬਣਾਉਣੀ ਪੈਣੀ ਆ, ਉਹ ਬਣਾ ਕੇ ਉੱਥੇ ਭਰੋਗੇ ਤੇ ਚੈਨਲ ਦਾ ਨਾਮ ਰੱਖ ਕੇ ਜਿਹੜਾ ਤੁਸੀਂ ਚੈਨਲ ਸ਼ੁਰੂ ਕਰ ਸਕਦੇ ਆ। ਫੇਸਬੁੱਕ 'ਤੇ ਬੜਾ ਆਸਾਨ ਹੈ, ਕ੍ਰੀਏਟ ਚੈਨਲ ਦੀ ਆਪਸ਼ਨ ਤੁਹਾਨੂੰ ਲੱਭ ਜਾਣੀ ਆ, ਜੇ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓਗੇ ਤਾਂ ਇਹ ਤੁਹਾਡਾ ਚੈਨਲ ਕ੍ਰੀਏਟ ਹੋ ਜਾਣਾ। ਸੋ ਪਹਿਲਾ ਪੁਆਇੰਟ ਹੈ YouTube Facebook channel ਤੁਹਾਡਾ ਬਣ ਗਿਆ, ਤੁਸੀਂ ਹੁਣ ਸੋਚੋਗੇ ਵੀ ਕਰਨਾ ਕੀ ਹੈ। ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਆ, ਤੁਸੀਂ ਵਰਕ ਸਮਾਰਟ ਕਰਨਾ ਹੈ, ਵਰਕ ਹਾਰਡ ਨਹੀਂ ਕਰਨਾ।
ਵਰਕ ਹਾਰਡ ਨਹੀਂ ਕਰਨਾ, ਵਰਕ ਸਮਾਰਟ ਕਰਨਾ। ਇਹ ਪਹਿਲਾਂ ਤੁਸੀਂ ਯਾਦ ਰੱਖ ਲੈਣੀ ਹੈ ਗੱਲ, ਇਹ ਪੱਲੇ ਦੇ ਨਾਲ ਲੜ ਦੇ ਨਾਲ ਬੰਨ੍ਹ ਲੈਣੀ ਹੈ। ਬਹੁਤ ਸਾਰੇ ਯੂਟਿਊਬਰ, ਫੇਸਬੁੱਕ ਵਾਲੇ ਜਿਹੜੇ ਉਹਨਾਂ ਦੇ ਆਪਣੇ ਸਬਸਕ੍ਰਾਈਬਰ ਬਾਰਾਂ ਸੌ ਹੁੰਦਾ ਤੇ ਉਹ ਮੱਤ ਦਿੰਦੇ ਹੁੰਦੇ ਕਿ ਲੱਖਾਂਪਤੀ ਬਣ ਜਾਓ ਸੋਸ਼ਲ ਮੀਡੀਆ ਤੋਂ। ਪਹਿਲਾਂ ਆਪ ਵੀ ਪ੍ਰੈਕਟੀਕਲ ਕਰਨਾ ਜ਼ਰੂਰੀ ਆ। ਸੋ ਇਹ ਮੈਂ ਚੀਜ਼ਾਂ ਪ੍ਰੈਕਟੀਕਲ ਕੀਤੀਆਂ ਹੋਈਆਂ ਨੇ ਤੇ ਕੁਝ ਘਰੇਲੂ ਰੁਝੇਵੇਂ, ਮਜਬੂਰੀਆਂ, ਜ਼ਿੰਮੇਵਾਰੀਆਂ ਕਰਕੇ ਮੈਂ ਪੂਰਾ ਟਾਈਮ YouTube, Facebook 'ਤੇ ਨਹੀਂ ਦੇ ਪਾਉਂਦਾ, ਜਿਹਦੇ ਕਰਕੇ ਮੈਂ ਉਹ ਲੈਵਲ ਅਚੀਵ ਹਾਲੇ ਤੱਕ ਨਹੀਂ ਕਰ ਪਾਇਆ। ਹੋ ਸਕਦਾ ਤੁਸੀਂ ਮੇਰੇ ਤੋਂ ਪਹਿਲਾਂ ਕਰ ਜਾਓ, ਜਲਦੀ ਕਰ ਲਓ, ਤੁਹਾਡੇ ਅੰਦਰ ਟੈਲੈਂਟ ਹੋ ਸਕਦਾ। ਸੋ ਵਰਕ ਸਮਾਰਟ ਕਰਨਾ, ਹਾਰਡ ਨਹੀਂ ਕਰਨਾ। ਹੁਣ ਸਮਾਰਟ ਵਰਕ ਦਾ ਕੀ ਮਤਲਬ ਹੈ? ਇਹ ਤੁਸੀਂ ਗੱਲ ਬਹੁਤ ਵਾਰੀ ਪੜ੍ਹੀ ਹੋਣੀ ਹੈ, ਸੁਣੀ ਹੋਣੀ ਹੈ, ਤੁਸੀਂ ਸੋਚੋਗੇ ਇਹ ਕਿਹੜੀ ਨਵੀਂ ਗੱਲ ਹੈ। ਵਰਕ ਸਮਾਰਟ YouTube, Facebook 'ਤੇ ਕਰੋਗੇ ਤਾਂ ਤੁਸੀਂ ਚੰਗੀ ਅਰਨਿੰਗ ਕਮਾ ਸਕਦੇ ਆ। ਮੈਂ ਲੱਖਾਂਪਤੀ ਬਣਨ ਦਾ ਜਾਂ ਲੱਖਾਂ ਰੁਪਏ ਕਮਾਉਣ ਦਾ ਦਾਅਵਾ ਤਾਂ ਨਹੀਂ ਕਰਦਾ, ਪਰ ਉਹ ਤੁਹਾਡੀ ਕਿਸਮਤ ਆ, ਤੁਸੀਂ ਕਮਾ ਵੀ ਸਕਦੇ ਹੋ, ਕਈ ਲੋਕ ਕਮਾ ਰਹੇ ਆ। ਲਾਸਟ ਪੁਆਇੰਟ 'ਤੇ ਗੱਲ ਕਰਾਂਗੇ ਇਹਦੇ ਬਾਰੇ। ਸੋ ਸਮਾਰਟ ਵਰਕ ਕੀ ਕਰਨਾ? ਚੰਗਾ ਕੰਟੈਂਟ ਲੱਭਣਾ। ਕੁਛ ਮੁਸ਼ਕਲ ਵੀ ਹੈ ਨਹੀਂਗਾ। ਕਈ ਲੋਕ ਸੋਚਣਗੇ ਕਿ ਬੜਾ ਔਖਾ, ਕੁਛ ਔਖਾ ਨਹੀਂ ਹੈਗਾ। ਕੰਟੈਂਟ ਬਣਾਉਣਾ ਕੁਛ ਔਖਾ ਨਹੀਂ। ਤੁਸੀਂ ਅੱਜ ਕੱਲ੍ਹ ਕਾਮੇਡੀ ਬਹੁਤ ਚੱਲ ਰਹੀ ਆ, ਫੂਡ ਵਲੋਗਿੰਗ ਕਰ ਸਕਦੇ ਆ ਤੁਸੀਂ, ਵਧੀਆ ਵਧੀਆ ਜਗ੍ਹਾ ਜੇ ਤੁਸੀਂ ਘੁੰਮਣ ਦਾ ਸ਼ੌਂਕ ਰੱਖਦੇ ਆ, ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ, ਤਾਂ ਤੁਸੀਂ ਜਗ੍ਹਾ ਵੱਖਰੀਆਂ ਵੱਖਰੀਆਂ ਘੁੰਮ ਕੇ ਉਹਨੂੰ ਨਾਲ ਰਿਕਾਰਡ ਕਰੋ, ਚਾਹੇ ਔਨ ਕੈਮਰਾ ਚਾਹੇ ਆਫ ਕੈਮਰਾ। ਇਹਦੇ 'ਤੇ ਵੀ ਅੱਗੇ ਗੱਲ ਕਰਨੀ ਹੈ, ਇਹਦਾ ਪੁਆਇੰਟ ਵੀ ਅਸੀਂ ਰੱਖਿਆ ਹੋਇਆ ਹੈ, ਚੌਥਾ ਪੁਆਇੰਟ ਹੈ ਇਹਦਾ, ਪੰਜਵੇਂ ਪੁਆਇੰਟ 'ਤੇ ਚੌਥੇ ਪੁਆਇੰਟ 'ਤੇ ਅੱਗੇ ਇਹਦੇ ਬਾਰੇ ਵੀ ਗੱਲ ਕਰਾਂਗੇ। ਸੋ ਕੰਟੈਂਟ ਚਾਹੀਦਾ ਔਰ ਕੰਟੈਂਟ ਦੇ ਲਈ ਤੁਸੀਂ ਵਰਕ ਹਾਰਡ ਨਹੀਂ ਕਰਨਾ, ਸਿਰ ਭਾਰਾ ਨਹੀਂ ਕਰਨਾ, ਯਾਰ ਕੀ ਬਣਾਈਏ, ਕੀ ਅਪਲੋਡ ਕਰੀਏ। ਤੁਸੀਂ ਚੰਗਾ ਚੰਗਾ ਡਾਟਾ ਜਿਹੜਾ ਸੋਚਣਾ, ਈਜ਼ੀ, ਜਿਹੜਾ ਤੁਹਾਡੀ ਪਹੁੰਚ 'ਚ ਹੋਵੇ, ਜਿਹਦੇ ਲਈ ਤੁਹਾਨੂੰ ਤੁਹਾਡੀ ਜੇਬ ਨਾ ਖਾਲੀ ਹੋ ਜਾਏ, ਤੁਹਾਡੇ 'ਤੇ ਆਰਥਿਕ ਬੋਝ ਯਾਨੀ ਫਾਈਨੈਂਸ਼ੀਅਲ ਤੁਹਾਡਾ ਕੋਈ ਲੋਸ ਨਾ ਹੋਵੇ। ਸੋ ਵਰਕ ਸਮਾਰਟ ਕਰਨਾ। ਉਸ ਤੋਂ ਬਾਅਦ ਆ ਗਿਆ ਦੋਸਤੋ change choose a one topic। ਤੁਸੀਂ ਚੂਜ਼ ਇੱਕ ਟੌਪਿਕ ਚੂਜ਼ ਕਰਨਾ ਹੈਗਾ ਆ ਜਿਹਦੇ ਤੇ ਤੁਸੀਂ ਵੀਡੀਓਜ਼ ਬਣਾਉਣੀਆਂ ਨੇ। ਇਹ ਬਹੁਤ ਜ਼ਰੂਰੀ ਆ ਦੋਸਤੋ। ਬਾਕੀ ਤੁਸੀਂ ਮੇਰੀਆਂ ਗੱਲਾਂ ਨੂੰ ਚਾਹੇ ਝੂਠਾ ਸਮਝ ਲਿਓ। ਆਹ ਜਿਹੜਾ ਪੁਆਇੰਟ ਆ ਨਾ ਮਿੱਤਰੋ, ਆਹ ਦੂਸਰਾ ਪੁਆਇੰਟ ਆ, ਇਹ ਬਹੁਤ ਜ਼ਰੂਰੀ ਆ। ਇਹ ਵੀ ਮੈਨੂੰ ਹੁਣ ਜਾ ਕੇ ਸਮਝ ਆਈ ਜਦੋਂ ਮੈਂ ਕਾਫੀ ਸਾਰਾ ਸਮਾਂ YouTube, Facebook 'ਤੇ ਲਗਾਇਆ, ਕਿਉਂਕਿ ਮੇਰੇ ਕੋਲ ਸਮਾਂ ਘੱਟ ਹੁੰਦਾ, ਇਸ ਕਰਕੇ YouTube, Facebook 'ਤੇ ਮੈਂ ਪ੍ਰੋਪਰ ਪੂਰਾ, ਜਿਵੇਂ ਮੈਂ ਦੱਸਿਆ, ਸਮਾਂ ਨਹੀਂ ਦੇ ਪਾਉਂਦਾ। ਜੇ ਤੁਸੀਂ ਆ ਦੂਸਰੇ ਪੁਆਇੰਟ 'ਤੇ ਕੰਮ ਸ਼ੁਰੂ ਕਰਤਾ, ਪਹਿਲੇ ਪੁਆਇੰਟ ਤੋਂ ਬਾਅਦ ਦੂਸਰੇ ਪੁਆਇੰਟ 'ਤੇ ਤੁਸੀਂ ਕੰਮ ਸ਼ੁਰੂ ਕਰਤਾ, ਤੁਹਾਨੂੰ YouTube, Facebook 'ਤੇ ਕਾਮਯਾਬ ਹੋਣ ਤੋਂ ਰੱਬ ਤੋਂ ਇਲਾਵਾ ਹੋਰ ਕੋਈ ਨਹੀਂ ਰੋਕ ਸਕਦਾ। ਰੱਬ ਚਾਹਵੇ ਤਾਂ ਕੋਈ ਦਿੱਕਤ ਆ ਸਕਦੀ ਆ, ਹੋਰ ਕੋਈ ਨਹੀਂ ਰੋਕ ਸਕਦਾ, ਚਾਹੇ ਕੋਈ ਲੱਖ ਲੱਤਾਂ ਲੱਤਾਂ ਖਿੱਚੇ ਤੁਹਾਡੀਆਂ, ਕੁਛ ਕਰੇ। ਇੱਕ ਟੌਪਿਕ ਲੈ ਲਓ ਜਿਹਦੇ 'ਚ ਤੁਹਾਨੂੰ ਇੰਟਰਸਟ ਆ। ਜ਼ਿੰਦਗੀ 'ਚ ਹਰ ਬੰਦੇ ਨੂੰ ਕਿਸੇ ਨਾ ਕਿਸੇ ਕੰਮ 'ਚ ਇੰਟਰਸਟ ਹੁੰਦਾ ਹੀ ਆ, ਚਾਹੇ ਉਹ ਮੇਕਅਪ ਆਰਟਿਸਟ ਆ, ਚਾਹੇ ਕੁਕਿੰਗ ਆ, ਚਾਹੇ ਘੁੰਮਣਾ ਫਿਰਨਾ ਆ, ਚਾਹੇ ਬੋਲਣਾ ਆ, ਚਾਹੇ ਡਾਂਸ ਕਰਨਾ ਆ, ਚਾਹੇ ਸ਼ਾਇਰੀ ਆ, ਚਾਹੇ ਸਿੰਗਿੰਗ ਆ, ਕੁਛ ਵੀ। ਉਹ ਟੌਪਿਕ 'ਤੇ ਤੁਸੀਂ ਵੀਡੀਓਜ਼ ਬਣਾਉਣੀਆਂ ਨੇ ਸਾਰੀਆਂ, ਜੇ ਤੁਸੀਂ ਇਹ ਇਹਨਾਂ ਤੋਂ ਪੈਸਾ ਚੰਗਾ ਕੱਢਣਾ ਚਾਹੁੰਦੇ ਹੋ, ਕਿਉਂਕਿ ਜੇ ਤੁਸੀਂ ਇੱਕ ਟੌਪਿਕ 'ਤੇ ਵੀਡੀਓ ਬਣਾਓਗੇ ਨਾ, ਤੇ ਤੁਹਾਡੇ ਕਾਮਯਾਬ ਹੋਣ ਦੇ ਸੋਸ਼ਲ ਮੀਡੀਆ 'ਤੇ ਚਾਂਸ ਬਹੁਤ ਜ਼ਿਆਦਾ ਆ। ਫੋਰ ਫੋਰ ਐਗਜ਼ਾਮਪਲ, ਜੇ ਤੁਸੀਂ ਇਕੱਲੀ ਕਾਮੇਡੀ ਪਾਉਂਦੇ ਆ ਤਾਂ ਬਸ ਕਾਮੇਡੀ ਹੀ ਰੱਖੋ, ਤੁਹਾਡੇ ਨਾਲ ਆਡੀਅੰਸ ਉਹੀ ਜੁੜੂਗੀ ਜਿਹਨੂੰ ਕਾਮੇਡੀ ਪਸੰਦ ਆ। ਜੇ ਤੁਸੀਂ ਘੁੰਮਣ ਫਿਰਨ ਵਾਲੀਆਂ ਵੀਡੀਓ, ਯਾਨੀ ਇੱਕ ਟੌਪਿਕ, ਉਹ ਸਾਰੀ ਆਡੀਅੰਸ ਤੁਹਾਡੇ ਵੱਲ ਭੱਜੀ ਆਊਗੀ, ਨੱਠੀ ਜਾਊਗੀ, ਤੁਹਾਡੀਆਂ ਵੀਡੀਓਜ਼ ਵੀ ਵਾਇਰਲ ਹੋਣਗੀਆਂ ਤੇ ਪੈਸੇ ਵੀ ਮੋਟੇ ਕਮਾਓਗੇ। ਇੱਕ ਟੌਪਿਕ ਚੂਜ਼ ਕਰਨਾ ਤੁਸੀਂ, ਇਹ ਜ਼ਰੂਰ ਯਾਦ ਰੱਖਿਓ।
ਇਸ ਤੋਂ ਬਾਅਦ ਤੀਜਾ ਪੁਆਇੰਟ ਜਿਹੜਾ ਉਹ ਥੋੜ੍ਹਾ ਬਹੁਤ ਇਹਨਾਂ ਚੀਜ਼ਾਂ ਨਾਲ ਰਿਲੇਟ ਕਰਦਾ ਆ, ਪਰ ਥੋੜ੍ਹਾ ਬਹੁਤ ਬਾਹਰ ਦੀ ਗੱਲ ਵੀ ਹੈ। ਤੁਸੀਂ ਸੋਚੋਗੇ ਇਹ ਯਾਰ ਕੋਈ ਗੱਲ ਜੁੜਦੀ ਨਹੀਂ ਨਾਲ। Ignore negative people. ਹੁਣ ਇਹ ਪੁਆਇੰਟ ਦਾ YouTube Facebook ਨਾਲ ਕੀ ਲੈਣ ਦੇਣਾ, ਤੁਸੀਂ ਤੁਹਾਡੇ ਮਨ 'ਚ ਸਵਾਲ ਆ ਰਿਹਾ ਹੋਣਾ। ਬਹੁਤ ਸੋਚ ਕੇ ਮੈਂ ਪੁਆਇੰਟ ਲਿਖਿਆ। ਤੁਹਾਨੂੰ ਨੈਗੇਟਿਵ ਪੀਪਲ ਕੋਈ ਵੀ ਕੰਮ ਕਰਨਗੇ, ਤੁਸੀਂ ਕਰੋਗੇ ਨਾ ਸ਼ੁਰੂਆਤ, ਤੁਹਾਨੂੰ ਨੈਗੇਟਿਵ ਬੰਦੇ, ਨਕਾਰਾਤਮਕ ਊਰਜਾ ਨਾਲ ਭਰੇ ਬੰਦੇ, ਡਰਾਉਣ ਵਾਲੇ ਬੰਦੇ, ਯਾਰ ਆਹ ਨਾ ਕਰ ਲਈ, ਇਹ ਕੀ ਕਰਨ ਲੱਗਾ, ਇਹ ਕੰਮ 'ਚ ਕੁਛ ਨਹੀਂ, ਇਹ 'ਚ ਤਾਂ ਫੇਲ ਹੋ ਜਾਏਗਾ, ਸਾਡਾ ਫਲਾਨਾ ਭੂਆ ਦਾ ਮੁੰਡਾ ਕਰਦਾ ਸੀ ਡੁੱਬ ਗਿਆ, ਉਹ ਕਰਜ਼ ਥੱਲੇ ਆ ਗਿਆ, ਉਹ ਇਹ ਵੋ ਉਹ। ਇਸ ਕਰਕੇ ਇਹਦੇ 'ਤੇ ਮੈਂ ਤਾਂ ਪਹਿਲਾਂ ਹੀ ਆ ਲਓ। ਤੁਸੀਂ ਜਿਹੜਾ ਕੰਮ ਕਰਨਾ, ਜੇ YouTube Facebook ਨਹੀਂ ਵੀ ਕਰਨਾ, ਜ਼ਿੰਦਗੀ 'ਚ ਜਿਹੜਾ ਵੀ ਕੰਮ ਕਰਦੇ ਹੋ ਜਾਂ ਕਰਨਾ, ਤਾਂ ਤੁਸੀਂ ਪੂਰੀ ਐਨਰਜੀ ਦੇ ਨਾਲ ਕਰਨਾ। ਜੇ ਉਹ ਕਾਮਯਾਬ ਤੁਹਾਨੂੰ ਨਹੀਂ ਕਰੂਗਾ ਕੰਮ, ਤੁਸੀਂ ਤੁਹਾਨੂੰ ਕਾਮਯਾਬੀ ਨਹੀਂ ਵੀ ਮਿਲਦੀ, ਤਜਰਬਾ ਜ਼ਰੂਰ ਦੇ ਕੇ ਜਾਂਦਾ ਕੋਈ ਕੰਮ, ਤੁਸੀਂ ਕੰਮ ਚੇਂਜ ਕਰ ਸਕਦੇ ਹੋ। ਸੋ ਇਗਨੋਰ ਨੈਗੇਟਿਵ ਪੀਪਲ, ਤੀਸਰਾ ਪੁਆਇੰਟ, ਠੀਕ ਹੈ ਜੀ। ਉਸ ਤੋਂ ਬਾਅਦ ਚੌਥਾ ਪੁਆਇੰਟ ਦੋਸਤੋ ਹੈਗਾ, ਇਹ ਵੀ ਬਹੁਤ ਕੰਮ ਦਾ, ਇਹ ਹੈਗਾ on camera off camera videos. ਇਹ ਹੁਣ YouTube ਤੇ Facebook ਨਾਲ ਰਿਲੇਟਡ, ਔਰ ਤੁਹਾਡੇ ਜ਼ਿਹਨ 'ਚ ਵੀ ਇਹ ਸਵਾਲ ਕਦੇ ਆਉਂਦਾ ਹੋਣਾ ਜਾਂ ਤੁਸੀਂ ਸੋਚਦੇ ਜ਼ਰੂਰ ਹੋਵੋਗੇ ਕਿ ਯਾਰ ਔਨ ਕੈਮਰਾ ਕਰਾਂ, ਆਫ ਕੈਮਰਾ ਕਰਾਂ। ਕਈ ਵਾਰ ਤੁਸੀਂ ਸੁਣਿਆ ਵੀ ਹੋਣਾ ਯਾਰ ਔਨ ਕੈਮਰਾ ਤੇ ਆਫ ਕੈਮਰਾ ਹੁੰਦਾ ਕੀ ਹੈ, ਕਿਵੇਂ ਹੁੰਦਾ। ਦੇਖੋ, ਕਈ ਵਾਰੀ ਹੁੰਦਾ ਕਿ ਤੁਸੀਂ ਸ਼ਾਈ ਫੀਲ ਨਹੀਂ ਕਰਦੇ, ਤੁਹਾਡੇ 'ਚ ਕੌਨਫੀਡੈਂਸ ਹੁੰਦਾ ਜਾਂ ਹੌਲੀ ਹੌਲੀ ਪ੍ਰੈਕਟਿਸ ਨਾਲ ਵੀ ਆ ਜਾਂਦਾ ਹੈ ਕੌਨਫੀਡੈਂਸ। ਤੁਸੀਂ ਕੈਮਰਾ ਫੇਸ ਜਿਵੇਂ ਮੈਂ ਕਰ ਰਿਹਾ, ਅਤੇ ਕੋਈ ਵੱਡੀ ਤੀਰ ਮਾਰਨ ਵਾਲੀ ਗੱਲ ਨਹੀਂ, ਸਾਰਿਆਂ 'ਚ ਕੌਨਫੀਡੈਂਸ ਹੁੰਦਾ ਵਾ, ਥੋੜ੍ਹਾ ਜਿਹਾ ਸ਼ਾਈ ਸ਼ੁਰੂਆਤ 'ਚ ਫੀਲ ਤੁਸੀਂ ਕਰਦੇ ਹੋ। ਪ੍ਰੈਕਟਿਸ ਕਰੋ ਪਹਿਲਾਂ, ਵੀਡੀਓਜ਼ ਨਾ ਅਪਲੋਡ ਕਰੋ ਪਹਿਲਾਂ, ਤੁਸੀਂ ਜਸਟ ਜਿਵੇਂ ਮੈਂ ਰਿਕਾਰਡਿੰਗ ਕਰ ਰਿਹਾ ਕੈਮਰੇ 'ਤੇ, ਇਸ ਤਰ੍ਹਾਂ ਰਿਕਾਰਡਿੰਗਸ ਕਰੋ, ਕੋਈ ਟੋਪਿਕ 'ਤੇ ਬੋਲੋ, ਉਸ ਵੀਡੀਓ ਨੂੰ ਦੇਖੋ, ਵਾਰ-ਵਾਰ ਦੇਖੋ, ਤੁਹਾਨੂੰ ਤੁਹਾਡੀਆਂ ਗਲਤੀਆਂ ਦਾ ਪਤਾ ਲੱਗ ਜਾਊਗਾ, ਐਡਿਟ ਕਰਨਾ ਆ ਜਾਊਗਾ ਤੁਹਾਨੂੰ, ਹੈ ਨਾ। ਅਤੇ ਇਸ ਕਰਕੇ ਤੁਸੀਂ ਔਨ ਕੈਮਰਾ ਅਤੇ ਆਫ ਕੈਮਰਾ ਦੋਨਾਂ ਤਰ੍ਹਾਂ ਨਾਲ ਵੀਡੀਓਜ਼ ਬਣਾ ਸਕਦੇ ਆ, ਪ੍ਰੈਕਟਿਸ ਵੀ ਕਰ ਸਕਦੇ ਆ। ਪਰ ਹੁਣ ਪਹਿਲਾ ਹੈਗਾ ਔਨ ਕੈਮਰਾ। ਫਰਜ਼ ਕਰੋ ਤੁਹਾਨੂੰ ਔਨ ਕੈਮਰਾ ਜਿਹੜਾ ਉਹ ਵੀਡੀਓ ਨਹੀਂ ਬਣਾਉਣੀ ਚੰਗੀ ਲੱਗਦੀ, ਤੁਸੀਂ ਸ਼ਾਈ ਫੀਲ ਕਰਦੇ ਹੋ, ਤੁਹਾਨੂੰ ਸੰਗ ਆਉਂਦੀ, ਸ਼ਰਮ ਆਉਂਦੀ, ਖਾਸ ਤੌਰ 'ਤੇ ਸਾਡੀਆਂ ਪਿੰਡਾਂ ਵਾਲੀਆਂ ਜਿਹੜੀਆਂ ਭੈਣਾਂ ਆ, ਸਾਡੀਆਂ ਬੀਬੀਆਂ, ਮਾਤਾਵਾਂ, ਹੈ ਨਾ, ਅਤੇ ਮੁੰਡੇ ਵੀ ਕਈ ਸ਼ਾਏ ਹੁੰਦੇ ਨੇ ਜਿਹੜੇ ਬਹੁਤਾ ਨਹੀਂ ਵਿਚਰੇ ਹੁੰਦੇ ਦੂਰ ਤੱਕ, ਦਾਇਰਾ ਉਨਾ ਕੁ ਹੁੰਦਾ ਅਤੇ ਉਹ ਸੰਗ ਜਿਹੀ ਲੱਗਦੀ ਰਹਿੰਦੀ। ਜਦੋਂ ਤੁਸੀਂ ਦੁਨੀਆ ਜ਼ਿਆਦਾ ਦੇਖਦੇ ਹੋ, ਘੁੰਮਦੇ ਹੋ, ਅਤੇ ਉਹ ਸ਼ਾਏ ਜਿਹੜਾ ਹੋਣਾ ਘੱਟ ਜਾਂਦਾ, ਸ਼ਰਮ ਸੰਗ ਜਿਹੜੀ ਥੋੜ੍ਹੀ ਜਿਹੀ, ਬੰਦਾ ਸੋਚਦਾ ਨਹੀਂ ਯਾਰ ਕੰਮ ਤਾਂ ਕਰਨਾ ਹੀ ਪੈਣਾ, ਇਹ ਨਹੀਂ ਕਰਾਂਗੇ ਤਾਂ ਕੋਈ ਹੋਰ ਕਰਨਾ ਹੀ ਪਊਗਾ, ਹੈ ਨਾ। ਅਤੇ ਤੁਸੀਂ ਔਨ ਕੈਮਰਾ ਆ ਕੇ ਵੀਡੀਓ ਬਣਾਓ ਤਾਂ ਬਹੁਤ ਵਧੀਆ, ਕਿਉਂਕਿ ਉਹਦੇ ਨਾਲ ਤੁਹਾਡੀ ਪਛਾਣ ਬਣੂਗੀ, ਤੁਹਾਡੇ ਲੋਕ ਫੈਨ ਹੋਣਗੇ, ਚਾਰ ਬੰਦੇ ਤੁਹਾਨੂੰ ਜਾਣਨ ਲੱਗਣਗੇ ਅਤੇ ਤੁਹਾਨੂੰ ਐਡ ਵਗੈਰਾ ਵੀ ਮਿਲਣ ਲੱਗ ਜੂਗੀ, ਪੇਡ ਪ੍ਰਮੋਸ਼ਨਸ ਵੀ ਕਰ ਸਕਦੇ ਹੋ ਇੰਸਟਾਗ੍ਰਾਮ 'ਤੇ, ਫੇਸਬੁੱਕ, YouTube 'ਤੇ। ਅਤੇ ਜੇ ਔਨ ਕੈਮਰਾ ਨਹੀਂ ਤੁਹਾਨੂੰ ਕਰਨਾ ਚੰਗਾ ਲੱਗਦਾ, ਤੁਹਾਨੂੰ ਲੱਗਦਾ ਕਿ ਨਹੀਂ ਯਾਰ ਮੈਨੂੰ ਸੰਗ ਲੱਗਦੀ ਆ ਜਾਂ ਮੈਨੂੰ ਨਹੀਂ ਚੰਗਾ ਲੱਗਦਾ, ਮੇਰੇ 'ਚ ਕੌਨਫੀਡੈਂਸ ਹੈ ਨਹੀਂ, ਨਹੀਂ ਮੇਰੇ, ਅਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ YouTube Facebook 'ਤੇ ਕੰਮ ਨਹੀਂ ਕਰ ਸਕਦੇ। ਉਹਦੇ ਲਈ ਫਿਰ ਦੋਸਤੋ ਤੁਸੀਂ ਆਫ ਕੈਮਰਾ ਵੀਡੀਓਜ਼ ਬਣਾ ਸਕਦੇ ਹੋ। ਆਫ ਕੈਮਰਾ ਦੋ ਤਰ੍ਹਾਂ ਨਾਲ ਵੀਡੀਓਜ਼ ਬਣਦੀਆਂ ਨੇ। ਵੈਸੇ ਤਾਂ YouTube Facebook channel 'ਤੇ ਹੀ ਸਿਰਫ ਮੈਂ ਗੱਲ ਕਰਨੀ ਸੀ, ਪਰ ਛੋਟੇ ਛੋਟੇ ਦੋ ਤਿੰਨ ਪੁਆਇੰਟ ਨਾਲ ਲੈ ਕੇ ਆਏ ਆ। ਔਨ ਕੈਮਰਾ ਕੰਮ ਨਹੀਂ ਕਰਨਾ ਚਾਹੁੰਦੇ ਤਾਂ ਆਫ ਕੈਮਰਾ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਜਿਵੇਂ ਹੁਣ ਕੈਮਰਾ ਉਧਰ ਲੱਗਾ ਪਿਆ, ਤੁਸੀਂ ਉਸ ਪਾਸਿਓਂ ਤਾਂ ਤੁਸੀਂ ਤੁਸੀਂ ਵੱਖਰੀਆਂ ਵੱਖਰੀਆਂ ਚੀਜ਼ਾਂ ਦਿਖਾਓ। ਉਸ ਕੈਮਰੇ ਦੇ ਬੈਕ ਸਾਈਡ 'ਤੇ ਰਹਿ ਕੇ ਤੁਸੀਂ ਬੋਲੋ, ਨਾਲ ਆਵਾਜ਼ ਰਿਕਾਰਡ ਕਰੋ ਕਿ ਅੱਜ ਅਸੀਂ ਇੱਥੇ ਜਾ ਰਹੇ ਹਾਂ, ਅੱਜ ਅਸੀਂ ਆਹ ਦਿਖਾਵਾਂਗੇ, ਦੇਖੋ ਆਹ ਫੁੱਲ ਕਿੰਨੇ ਸੋਹਣੇ ਆ, ਆਹ ਭਾਈ ਸਾਹਿਬ ਨੇ ਕਿੰਨੀ ਸੋਹਣੀ ਗੱਲ ਕੀਤੀ ਆ, ਇਸ ਤਰ੍ਹਾਂ। ਤਾਂ ਤੁਸੀਂ ਉਹ ਹੋ ਗਿਆ ਆਫ ਕੈਮਰਾ, ਇੱਕ ਤਰੀਕਾ ਏ। ਦੂਸਰਾ ਤਰੀਕਾ ਵੀ ਹੈਗਾ ਆਫ ਕੈਮਰਾ ਵੀਡੀਓਜ਼ ਦਾ, ਉਹ ਹੈਗਾ ਕਿ ਤੁਸੀਂ ਵੀਡੀਓ ਪਹਿਲਾਂ ਸਾਰੀ ਰਿਕਾਰਡ ਕਰ ਲਿਆਂਦੀ ਕਿਸੇ ਟੋਪਿਕ 'ਤੇ, ਉਸ ਤੋਂ ਬਾਅਦ ਦੋਸਤੋ ਫਿਰ ਤੁਸੀਂ ਕੀ ਕਰਨਾ ਹੈ ਕਿ ਉਸ ਟੋਪਿਕ ਦੇ ਉੱਤੇ ਇੱਕ ਤੁਸੀਂ ਸਕ੍ਰਿਪਟ ਲਿਖਣੀ ਆ। ਬਿਨਾਂ ਸਕ੍ਰਿਪਟ ਦੇ ਗੱਲ ਨਹੀਂ ਬਣਦੀ। ਬੋਲਦੇ ਆ ਕਈ ਵੀਰ ਭਰਾ, ਪਰ ਉਹ ਬੜਾ ਅਟਪਟਾ ਜਿਹਾ ਲੱਗਦਾ, ਬੜਾ ਲੋ ਕੁਆਲਿਟੀ ਜਿਹਾ ਲੱਗਦਾ। ਤੁਸੀਂ ਇੱਕ ਸਕ੍ਰਿਪਟ ਲਿਖੋ ਪ੍ਰੋਪਰ ਪੂਰੀ ਵੀ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਇਸ ਵਿਸ਼ੇ 'ਤੇ, ਆਹ ਦੇਖਿਆ, ਆਹ ਤੁਹਾਨੂੰ ਦਿਖਾਵਾਂਗੇ, ਆਹ ਹੈ ਇਹਦੇ ਵਿੱਚ। ਸੋਹਣੀ ਜਿਹੀ ਸਕ੍ਰਿਪਟ ਲਿਖ ਕੇ ਉਹ ਆਵਾਜ਼ ਰਿਕਾਰਡ ਕਰੋ। ਉਹਨੂੰ ਆਪਾਂ ਵਾਇਸ ਵਾਇਸ ਓਵਰ ਕਹਿੰਦੇ ਹਾਂ। ਤੁਹਾਨੂੰ ਪਤਾ ਵੀ ਹੈ ਬਹੁਤ ਵੀਰਾਂ ਨੂੰ, ਅੱਜ ਕੱਲ੍ਹ ਆਮ ਜਿਹੀ ਗੱਲ ਆ, ਕੋਈ ਨਵੀਂ ਗੱਲ ਨਹੀਂ। ਤਾਂ ਵਾਇਸ ਓਵਰ ਉਸ ਵੀਡੀਓ ਦੇ ਉੱਤੇ ਤੁਸੀਂ ਰੱਖੋ, ਜਿਵੇਂ ਜਿਵੇਂ ਵੀਡੀਓ ਚੱਲ ਰਹੀ ਆ ਵਾਇਸ ਓਵਰ ਦੇ ਨਾਲ ਉਹ ਉਹ ਸ਼ਾਰਟਸ ਐਡਜਸਟ ਕਰੋ, ਕੱਟਸ ਲਗਾਓ, ਜਿਹੜੀ ਗੱਲ ਚੱਲ ਰਹੀ ਆ ਉਹ ਵਾਲੇ ਉਸ ਪ੍ਰੋਪਰ ਪੂਰੀ ਵੀਡੀਓ 'ਚੋਂ ਸ਼ਾਰਟ ਕੱਢ ਕੇ ਉਵੇਂ ਉਵੇਂ ਤੁਹਾਡੇ ਬੋਲਾਂ ਨਾਲ ਮੈਚ ਕਰਦੀ ਜਿਹੜੀ ਵੀਡੀਓ ਉਹ ਚੱਲਣੀ ਚਾਹੀਦੀ ਹੈ ਸ਼ੁਰੂ ਤੋਂ ਅੰਤ ਤੱਕ ਇੱਕ ਫਿਲਮ ਦੀ ਤਰ੍ਹਾਂ। ਇਹ ਹੋ ਗਿਆ ਔਨ ਕੈਮਰਾ ਅਤੇ ਆਫ ਕੈਮਰਾ। ਇਸ ਤੋਂ ਬਾਅਦ ਦੋਸਤੋ ਪੰਜਵਾਂ ਲਾਸਟ ਪੁਆਇੰਟ ਆ, ਉਹ ਹੈਗਾ ਆ ਕਿ ਇਹ ਵੀ ਸੱਚਾਈ ਆ, ਆਹ ਕੁਛ ਤਾਂ ਮੈਂ ਤੁਹਾਨੂੰ ਦੱਸਤਾ ਸਾਰਾ ਕੁਛ ਹੈ ਨਾ। ਅਤੇ ਦੋਸਤੋ ਇਹ ਤਾਂ ਹੋ ਗਈ ਚਾਰ ਪੁਆਇੰਟਸ ਦੀ ਗੱਲ। ਪੰਜਵਾਂ ਪੁਆਇੰਟ ਜਿਹੜਾ ਨਾ ਇਹ ਸਮਝ ਲੈਣਾ ਬੜਾ ਜ਼ਰੂਰੀ ਆ। ਇਹਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਨੂੰ ਡਰਾਉਣ ਲੱਗਾ, ਇਹ ਤੁਹਾਨੂੰ ਸਮਝ ਲੈਣਾ ਬਹੁਤ ਜ਼ਰੂਰੀ ਆ। ਓਨਲੀ ਥਰਟੀ ਪਰਸੈਂਟ ਸਕਸੈਸ ਹੁੰਦੇ ਆ ਲੋਕ YouTube ਅਤੇ Facebook 'ਤੇ, ਇਹ ਡਾਟਾ ਆ, ਐਵਰੇਜ ਡਾਟਾ। ਅਤੇ ਸੈਵਨਟੀ ਪਰਸੈਂਟ ਲੋਕ ਜਿਹੜੇ ਆ ਉਹ ਫੇਲ ਹੁੰਦੇ ਆ YouTube Facebook 'ਤੇ, ਚੈਨਲ ਸ਼ੁਰੂ ਕਰ ਲੈਂਦੇ ਆ। ਹੋ ਸਕਦਾ ਕੱਲ੍ਹ ਨੂੰ ਮੈਂ ਵੀ ਫੇਲ ਵਿੱਚ ਹੋਵਾਂ ਜਾਂ ਸਕਸੈਸ 'ਚ ਹੋਵਾਂ, ਇਹ ਸਮਾਂ ਤੈਅ ਕਰੂਗਾ। ਜੇ ਮੈਂ ਇਹਨਾਂ ਪੁਆਇੰਟਸ 'ਤੇ ਮੈਂ ਵੀ ਕੰਮ ਨਹੀਂ ਕਰੂੰਗਾ ਤਾਂ ਮੈਂ ਵੀ ਫੇਲ ਹੋ ਜਾਊਂਗਾ। ਅਤੇ ਵੈਸੇ ਵੀ ਮੈਂ ਸ਼ੌਂਕੀਆ ਤੌਰ 'ਤੇ ਵੀਡੀਓ ਬਣਾਉਂਦਾ, ਕੋਈ ਮੈਨੂੰ ਜ਼ਿਆਦਾ ਉਹ ਨਹੀਂ ਹੈਗਾ ਕਿ ਮੇਰਾ ਪੇਜ YouTube ਮੇਰਾ ਪੇਜ ਮੋਨੋਟਾਈਜ਼ ਹੋ ਚੁੱਕਾ ਹੈ ਕਾਫੀ ਦੇਰ ਦਾ। ਫੇਸਬੁੱਕ ਜਿਹੜਾ ਆ ਉਹਦਾ ਕ੍ਰਾਈਟੀਰੀਆ ਮੈਂ ਪੂਰਾ ਕਰ ਲਿਆ, ਬਸ ਕੁਛ ਮਿਸਟੇਕਸ ਕੀਤੀਆਂ ਸੀ ਜਿਹਦੇ ਕਰਕੇ ਹਲੇ ਰਿਸਟ੍ਰਿਕਸ਼ਨ ਲੱਗੀ ਆ ਅਤੇ ਉਹ ਹਟ ਜਾਊਗੀ ਮੈਨੂੰ ਲੱਗਦਾ ਹਫ਼ਤੇ ਦਸ ਦਿਨ ਨੂੰ, ਮਹੀਨੇ ਨੂੰ, ਨਹੀਂ ਤਾਂ ਮੈਨੂੰ ਚੈਨਲ ਨਵਾਂ ਸ਼ੁਰੂ ਕਰਨਾ ਪਊਗਾ, ਫਿਰ ਮੈਨੂੰ ਏ ਤੋਂ ਯਾਨੀ ਕਿ ਜ਼ੀਰੋ ਤੋਂ ਸ਼ੁਰੂਆਤ ਕਰਨੀ ਪਊਗੀ। ਸੋ ਇਹ ਚੀਜ਼ ਬੜੀ ਸਮਝ ਲੈਣੀ ਜ਼ਰੂਰੀ ਕਿ ਤੀਹ ਪਰਸੈਂਟ ਲੋਕ YouTube Facebook 'ਤੇ ਜਿਹੜੇ ਆ ਉਹ ਕਾਮਯਾਬ ਹੁੰਦੇ ਆ, ਸੋਸ਼ਲ ਮੀਡੀਆ 'ਤੇ ਕਾਮਯਾਬ ਹੁੰਦੇ ਆ। ਸੈਵਨਟੀ ਪਰਸੈਂਟ ਲੋਕ ਆਉਂਦੇ ਬਹੁਤ ਐਨਰਜੀ ਨਾਲ ਆ, ਪਰ ਆਹ ਚਾਰ ਪੁਆਇੰਟਸ ਦਾ ਵੀ ਨਹੀਂ ਪਤਾ ਜਾਂ ਉਹ ਆਪਣੀ ਮਰਜ਼ੀ ਕਰਨਾ ਚਾਹੁੰਦੇ ਨੇ, ਕਿ ਜਿੱਦਬਾਜ਼ੀ ਹੁੰਦੀ ਨਾ ਕੋਈ ਲੈ ਕਈਆਂ ਨੇ ਹੁਣ ਮੈਨੂੰ ਵੀ ਕਹੀ ਜਾਣਾ ਵੱਡਾ ਸਿਆਣਾ ਬਣਦਾ ਜੇ, ਅਸੀਂ ਵੀ ਕਿਸੇ ਵੇਲੇ ਗਲਤੀਆਂ ਕੀਤੀਆਂ। ਜੇ ਆਪਾਂ ਇੱਦਾਂ ਦੀਆਂ ਚੀਜ਼ਾਂ 'ਤੇ, ਛੋਟੀਆਂ ਛੋਟੀਆਂ ਚੀਜ਼ਾਂ 'ਤੇ ਗੌਰ ਕਰੀਏ ਜਾਂ ਹੋਰ ਸਿੱਖੀਏ ਆਪਾਂ ਗੂਗਲ ਤੋਂ, YouTube ਤੋਂ ਚੰਗੀਆਂ ਚੰ ਚੀਜ਼ਾਂ ਸਿੱਖ ਲਈਏ, ਅਤੇ ਫਿਰ ਸਾਨੂੰ ਤੁਸੀਂ ਤੀਹ ਪਰਸੈਂਟ 'ਚ ਆਉਂਗੇ, ਯਾਨੀ YouTube ਅਤੇ Facebook 'ਤੇ ਕਾਮਯਾਬ ਬੰਦਿਆਂ ਦੀ ਲਿਸਟ 'ਚ ਆਉਂਗੇ। ਜੇ ਤੁਸੀਂ ਕੀਤੀਆਂ ਆਪਣੀਆਂ ਮਰਜ਼ੀਆਂ, ਜੇ ਤੁਸੀਂ ਚੜ੍ਹਾਇਆ ਡਾਟਾ ਉਹੋ ਜਿਹਾ ਜਿਹੜਾ ਕਮਿਊਨਿਟੀ ਗਾਈਡਲਾਈਨ ਦੇ ਉਲਟ ਆ, ਜਿਹੜਾ YouTube Facebook 'ਤੇ ਜਿਹੜੇ ਆਪਣੇ ਨਿਯਮ ਆ, ਆਪਣੀਆਂ ਸ਼ਰਤਾਂ ਉਹਦੇ ਉਲਟ ਆ, ਫਿਰ ਡਾਟਾ ਚੜ੍ਹਾਈ ਜਾਓ। ਡਾਟਾ ਚੜ੍ਹਾਉਣ ਤੋਂ ਇਹ ਗੱਲ ਯਾਦ ਰੱਖਿਓ ਕਿ ਸੋਸ਼ਲ ਮੀਡੀਆ ਖਾਸ ਤੌਰ 'ਤੇ YouTube Facebook ਤੁਹਾਨੂੰ ਡਾਟਾ ਅਪਲੋਡ ਕਰਨ ਤੋਂ ਕਦੇ ਨਹੀਂ ਰੋਕਦਾ, ਉਹਦੇ ਕੋਈ ਪੈਸੇ ਨਹੀਂ ਲੱਗਦੇ, ਕੋਈ ਟੈਕਸ ਨਹੀਂ, ਕੋਈ ਚਾਰਜਸ ਨਹੀਂ, ਪਰ ਉਹ ਤੁਹਾਡਾ ਪੇਜ ਮੋਨੀਟਾਈਜ਼ ਨਹੀਂ ਕਦੀ ਵੀ ਹੋਊਗਾ ਜੇ ਤੁਸੀਂ ਮਨ ਮਰਜ਼ੀ ਨਾਲ ਕੰਮ ਕਰੀ ਜਾਓਗੇ, ਤੇ ਤੁਸੀਂ ਉਹਦਾ ਕ੍ਰਾਈਟੀਰੀਆ ਨਹੀਂ ਸਮਝਿਆ, ਜੇ ਉਹਦੇ ਨਿਯਮ ਅਤੇ ਸ਼ਰਤਾਂ ਨਹੀਂ ਸਮਝੀਆਂ। ਨਿਯਮ ਅਤੇ ਸ਼ਰਤਾਂ 'ਤੇ ਵੀ ਨਵੀਂ ਵੀਡੀਓ ਮੈਂ ਲੈ ਕੇ ਆਉਣ ਲੱਗਾ। ਤਿੰਨ ਮਹੀਨੇ ਤੋਂ, ਦੋ ਮਹੀਨੇ ਤੋਂ ਮੈਂ ਪੜ੍ਹਦਾ ਪਿਆ ਫੇਸਬੁੱਕ 'ਤੇ, ਕਿਉਂਕਿ ਬੜੇ ਉਹਨਾਂ ਨੇ ਜਿਹੜੀ ਵੋਕੈਬਲਰੀ ਥੋੜ੍ਹੀ ਟਫ ਹੁੰਦੀ ਹੈ, ਐਡੇ ਅਸੀਂ ਕੋਈ ਅੰਗਰੇਜ਼ ਨਹੀਂ, ਥੋੜ੍ਹਾ ਸਮਝਣ ਨੂੰ ਸਮਾਂ ਲੱਗਦਾ। ਸੋ ਉਹਨਾਂ ਦੀਆਂ ਨਵੀਆਂ ਸ਼ਰਤਾਂ ਹੋਰ ਜ਼ਿਆਦਾ ਸਖਤ ਨੇ, ਖਾਸ ਕਰਕੇ ਫੇਸਬੁੱਕ ਦੀਆਂ। ਪਹਿਲਾਂ ਚੱਲ ਜਾਂਦਾ ਸੀਗਾ ਕੰਮ, ਹੁਣ ਉਹਨਾਂ ਦੀਆਂ ਸ਼ਰਤਾਂ ਬਹੁਤ ਸਖਤ ਕਰਤੀਆਂ ਅਤੇ ਉਹਦੇ ਨਾਲ ਹੋਰ ਜ਼ਿਆਦਾ ਔਖਾ ਹੋ ਗਿਆ ਪੇਜ ਮੋਨੀਟਾਈਜ਼ ਕਰਨਾ ਅਤੇ ਮੋਨੀਟਾਈਜ਼ ਕਰਕੇ ਉਹਨੂੰ ਪੇਜ ਨੂੰ ਚਲਾਉਣਾ। ਹਰ ਕਿਸੇ ਦੇ ਵੱਸ ਦੀ ਵੀ ਗੱਲ ਹੈ ਨਹੀਂ, ਪਰ ਇੰਪੋਸੀਬਲ ਵੀ ਹੈ ਨਹੀਂ ਗਾ। ਅਤੇ ਜਿੱਦਾਂ ਕਿਹਾ ਜਾਂਦਾ ਨਥਿੰਗ is impossible, ਅਤੇ ਇਹ ਇੰਪੋਸੀਬਲ ਨਹੀਂ ਹੈਗਾ। ਸੋ ਇਹ ਹੁਣ ਤੁਸੀਂ ਦੇਖਣਾ, ਲਾਸਟ 'ਚ ਮੈਂ ਇਹ ਕਹੂੰਗਾ ਕਿ ਤੁਸੀਂ ਤੀਹ ਪਰਸੈਂਟ ਯਾਨੀ ਕਾਮਯਾਬ ਹੋਣਾ YouTube Facebook 'ਤੇ, ਜਿਹੜੇ ਲੋਕ ਤੀਹ ਪਰਸੈਂਟ ਕਾਮਯਾਬ ਹੋਣ ਵਾਲੇ ਨੇ ਉਹਨਾਂ 'ਚ ਆਉਣਾ ਕਿ ਜਾਂ ਸੱਤਰ ਪਰਸੈਂਟ ਵਾਲਿਆਂ 'ਚ ਆਉਣਾ ਜਿਹੜੇ YouTube Facebook 'ਤੇ ਆਉਂਦੇ ਆ, ਚਾਰ ਛੇ ਮਹੀਨੇ, ਸਾਲ ਦੋ ਸਾਲ ਕੰਮ ਕਰਕੇ ਮੁੜ ਕੇ ਉੱਡ ਜਾਂਦੇ ਆ ਅਤੇ ਉਹਨਾਂ ਦੀਆਂ ਵੀਡੀਓ ਸਿਰਫ ਰਹਿ ਜਾਂਦੀਆਂ, ਜਾਂ ਉਹ ਫਿਰ ਭੰਡਦੇ ਵੀ ਆ ਕਿ ਹੈ ਨਹੀਂ ਜੀ ਪੈਸੇ YouTube Facebook 'ਤੇ। ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਵੀ ਲੱਖਾਂਪਤੀ ਬਣਨਾ ਨਹੀਂ ਬਣਨਾ ਤੁਹਾਡੀ ਕਾਬਲੀਅਤ, ਤੁਹਾਡਾ ਟੈਲੈਂਟ ਅਤੇ ਤੁਹਾਡੀ ਕਿਸਮਤ, ਪਰ ਕੁਛ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਹੋ ਸਕਦਾ ਤੁਹਾਡੇ ਕਾਮਯਾਬ ਹੋਣ ਵਾਲੇ ਸੋਸ਼ਲ ਮੀਡੀਆ 'ਤੇ, YouTube 'ਤੇ, Facebook 'ਤੇ ਚਾਂਸਸ ਵੱਧ ਜਾਂਦੇ ਨੇ। ਸੋ ਇਹਨਾਂ ਚਾਰ ਚੀਜ਼ਾਂ 'ਚੋਂ ਤੁਹਾਨੂੰ ਕੋਈ ਚੀਜ਼ ਚੰਗੀ ਲੱਗੀ ਜਾਂ ਮਾੜੀ ਲੱਗੀ ਜਾਂ ਮੇਰੀਆਂ ਕੋਈ ਗਲਤੀਆਂ ਸੀ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਨੂੰ ਇੰਤਜ਼ਾਰ ਰਹਿੰਦਾ ਆ। ਅਤੇ ਨਾਲ ਦੀ ਨਾਲ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਬਣਦਾ ਆ ਲਾਈਕ ਅਤੇ ਸ਼ੇਅਰ ਮੇਰੇ ਲਈ ਤੁਹਾਡੇ ਵੱਲੋਂ ਇੱਕ ਪਿਆਰ ਵੀ ਆ, ਇੱਕ ਸਤਿਕਾਰ ਵੀ ਆ। ਅਤੇ ਨਾਲੇ ਮਿਸ ਇਨਫੋਰਮੇਸ਼ਨ ਜਿਹੜੀ ਬਹੁਤ YouTube 'ਤੇ ਲੋਕੀ ਦੇ ਰਹੇ ਆ, ਮੈਂ ਕੱਲ੍ਹ ਵੀ ਵੀਡੀਓ ਦੇਖੀਆਂ ਦੋ ਬੰਦਿਆਂ ਦੀਆਂ, ਪੰਜਾਬੀਆਂ ਦੀਆਂ, ਜਿਹੜੇ ਇਸ ਤਰ੍ਹਾਂ ਦਾ ਹੀ ਸੈਟਅਪ ਲਗਾ ਕੇ ਇੱਕ ਬੋਰਡ, ਇੱਕ ਪਿੱਛੇ ਇਸ ਤਰ੍ਹਾਂ ਦੀ ਦੀਵਾਰ, ਉਹ ਕਹਿ ਰਿਹਾ ਸੀ ਤੁਸੀਂ ਚਾਲੀ ਲੱਖ ਰੁਪਏ ਤੱਕ ਮਹੀਨੇ ਦਾ ਕਮਾ ਸਕਦੇ ਹੋ। ਅਤੇ ਮੈਂ ਉਹ ਬਾਈ ਨੂੰ ਪੁੱਛਣਾ ਚਾਹੁੰਦਾ ਕਿ ਜੇ ਚਾਲੀ ਲੱਖ ਰੁਪਇਆ ਮਹੀਨੇ ਦਾ ਕਮਾ ਸਕਦੇ ਆ ਤਾਂ ਬਾਈ ਤੂੰ ਮੇਰੇ ਵਾਂਗੂ ਆਹ ਬਲੈਕ ਬੋਰਡ ਜਿਹਾ ਜਿਹੜਾ ਇਹਦੇ 'ਤੇ ਹੀ ਕਿਉਂ ਕੰਮ ਕਰਨ ਡਿਆ ਪੰਦਰਾਂ ਸੌ ਦਾ, ਅਤੇ ਤੂੰ ਕੋਈ ਐਲ ਜੀ ਦਾ ਵੱਡਾ ਸੋ ਲਿਆ, ਵੱਡਾ ਟੀ ਵੀ ਜਿਹਾ ਜਿਹੜਾ ਹੁੰਦਾ ਆ, ਉਹ 'ਤੇ ਟੱਚ 'ਤੇ ਕਰ ਪਲੇਅਰ 'ਤੇ ਕੰਮ, ਦੋ ਲੱਖ ਰੁਪਏ ਢਾਈ ਲੱਖ ਰੁਪਏ ਤੋਂ ਸ਼ੁਰੂ ਹੁੰਦੇ ਆ ਉਹ ਟੀ ਵੀ। ਤੂੰ ਚਾਲੀ ਲੱਖ ਰੁਪਏ ਲੋਕਾਂ ਨੂੰ ਦੱਸਣ ਡਿਆ ਭਾਈ ਕਮਾਉਣ ਦਾ, ਪਹਿਲਾਂ ਆਪ ਦੀ ਕਹਿੰਦੇ ਨਾ ਪੀੜ੍ਹੀ ਥੱਲੇ ਸੋਟਾ ਫੇਰ ਲਓ। ਮੈਂ ਬਹੁਤ ਵੀਡੀਓਜ਼ ਕੀਤੀਆਂ ਨੇ ਕੰਮ ਕਾਰੋਬਾਰ ਬਾਰੇ, ਬਿਜ਼ਨਸ ਬਾਰੇ, ਹੋ ਸਕਦਾ ਕਿਤੇ ਗਲਤੀ ਨਾਲ ਮੈਂ ਕਹਿ ਦਿੱਤਾ ਹੋਵੇ, ਪਰ ਮੇਰਾ ਮੋਟਿਵ ਇਹ ਹੁੰਦਾ ਕਿ ਤੁਸੀਂ ਅਰਨਿੰਗ ਚੰਗੀ ਕਮਾ ਸਕਦੇ ਆ, ਮੋਟੀ ਕਮਾਈ ਕਰ ਸਕਦੇ ਆ। ਲੱਖਾਂਪਤੀ ਕਦੋਂ ਬਣਨਾ, ਕਿੱਦਾਂ ਬਣਨਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋੜ੍ਹਾ ਤੁਹਾਡੀ ਕਿਸਮਤ ਵੀ ਆ, ਥੋੜ੍ਹਾ ਤੁਹਾਡਾ ਟੈਲੈਂਟ ਵੀ ਹੁੰਦਾ ਅਤੇ ਤੁਸੀਂ ਚੰਗਾ ਪੈਸਾ ਕਮਾ ਸਕਦੇ ਹੋ। ਫਿਲਹਾਲ ਦੇ ਲਈ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਪਰਮਾਤਮਾ ਕਰੇ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ, ਸਾਲ ਦੋ ਹਜ਼ਾਰ ਚੌਵੀ 'ਚ ਤੁਸੀਂ ਬਹੁਤ ਅੱਗੇ ਜਾਓ, ਬਹੁਤ ਵਧੋ ਫੁੱਲੋ, ਚਾਹੇ YouTube Facebook 'ਤੇ ਕਮਾਈ ਕਰੋ, ਚਾਹੇ ਕਿਸੇ ਵੀ ਕਾਰੋਬਾਰ 'ਚ ਕਮਾਈ ਕਰੋ, ਅਤੇ ਨਾਲ ਦੀ ਨਾਲ ਅੱਜ ਹੀ ਸ਼ੁਰੂਆਤ ਕਰੋ, ਹੁਣ ਨਾ ਉਡੀਕਿਓ। YouTube ਚੈ ਜੇ Facebook ਬਾਰੇ ਵੀ ਸੋਚ ਰਹੇ ਆ, ਅੱਜ ਹੀ ਚੈਨਲ ਕ੍ਰੀਏਟ ਕਰ ਦਿਓ ਅਤੇ ਅੱਜ ਤੋਂ ਹੀ ਕੰਮ ਸ਼ੁਰੂ ਕਰੋ, ਅੱਜ ਹੀ ਵੀਡੀਓ ਅਪਲੋਡ ਕਰੋ, ਜ਼ਿਆਦਾ ਹੁਣ ਵੇਟ ਨਾ ਕਰਿਓ, ਤਾਂ ਕਿ ਮੈਨੂੰ ਵੀ ਚੰਗਾ ਲੱਗੇ ਕਿ ਮੇਰੀ ਵੀਡੀਓ ਦੇਖ ਕੇ ਸ਼ਾਇਦ ਕਦੇ ਕੋਈ ਕਾਮਯਾਬ ਹੋ ਜਾਏ ਅਤੇ ਉਹ ਮੈਨੂੰ ਅਸੀਸਾਂ ਦੁਆਵਾਂ ਦਊਗਾ। ਮੈਂ ਵੀ ਆਪਣੇ ਮਤਲਬ ਲਈ ਵੀਡੀਓ ਬਣਾਉਂਦਾ, ਤੁਹਾਡੀਆਂ ਅਸੀਸਾਂ, ਤੁਹਾਡੀਆਂ ਦੁਆਵਾਂ, ਤੁਹਾਡੇ ਲਾਈਕ, ਤੁਹਾਡੇ ਸ਼ੇਅਰ ਸਾਡੇ ਲਈ ਦੇਸੀ ਘਿਓ ਵਾਲਾ ਕੰਮ ਕਰਦੇ। ਫਿਲਹਾਲ ਲਈ ਦਿਓ ਇਜਾਜ਼ਤ, ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸ਼ੁਕਰੀਆ।